ਪੰਜਾਬ ਸਰਕਾਰ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਦੇ ਆਪਰੇਸ਼ਨ ਪ੍ਰਹਾਰ 2 ਦੁਆਰਾ ਵੱਡੇ ਵੱਡੇ ਦਾਅਵੇ ਤਾਂ ਕੀਤੇ ਜਾ ਰਹੇ ਨੇ, ਪਰ ਜੇਕਰ ਜ਼ਮੀਨੀ ਹਕੀਕਤ ਦੀ ਗੱਲ ਕੀਤੀ ਜਾਵੇ ਤਾਂ ਨਸ਼ੇ ਨਾਲ ਰੋਜ਼ ਹੁੰਦੀਆਂ ਮੌਤਾਂ ਉਸ ਦੀ ਹਕੀਕਤ ਬਿਆਨ ਕਰ ਰਹੀਆਂ ਨੇ। ਹਲਕਾ ਸਾਹਨੇਵਾਲ 'ਚ ਨਸ਼ਾ ਵੇਚਣ ਤੇ ਕਰਨ ਦੀ ਸਥਿਤੀ 'ਚ ਕੋਈ ਬਦਲਾਅ ਦੇਖਣ ਨੂੰ ਨਹੀਂ ਮਿਲ ਰਿਹਾ, ਜਿਸ ਦਾ ਪ੍ਰਮਾਣ ਅੱਜ ਤੜਕੇ ਹੀ ਪਿੰਡ ਰਾਏਪੁਰ ਬੇਟ 'ਚ ਨਸ਼ੇ ਨਾਲ ਹੋਈ ਇੱਕ ਨੌਜਵਾਨ ਦੀ ਮੌਤ ਹੈ। ਨੌਜਵਾਨ ਦੇ ਕੋਲ ਹੀ ਨਸ਼ਾ ਕਰਨ ਦੇ ਲਈ ਵਰਤੀ ਪੰਨੀ ਵੀ ਮਿਲੀ। ਮ੍ਰਿਤਕ ਜਸਵੀਰ ਸਿੰਘ ਕਾਲਾ ਦੀ ਮੌਤ ਤੇ ਜੋ ਤਰਾਸਦੀ ਸਾਹਮਣੇ ਆਈ, ਉਹ ਇਹ ਸੀ ਕਿ ਸ਼ਰਾਬ ਦੇ ਆਦੀ ਉਸਦੇ ਪਿਓ ਨੇ ਉਸਦੀ ਲਾਸ਼ ਵੀ ਨਹੀਂ ਸਾਂਭੀ, ਬਲਕਿ ਸ਼ਰਾਬ ਪੀਣ ਲਈ ਠੇਕੇ ਤੇ ਚਲਿਆ ਗਿਆ, ਜਿਸ ਦਾ ਵੱਡਾ ਪੁੱਤਰ ਵੀ ਨਸ਼ੇ ਕਰਦਾ ਸੀ। ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਪੰਜਾਬ ਨੂੰ ਬਚਾਉਣ ਦੇ ਲਈ ਨਸ਼ਾ ਤਸਕਰਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਥਾਣਾ ਕੁੰਮਕਲਾ ਦੇ ਮੁਖੀ ਨੇ ਮੌਕੇ ਤੇ ਪੁੱਜ ਕੇ ਜਾਂਚ ਕਰਨ ਦੀ ਗੱਲ ਆਖੀ, ਪਰ ਕੀ ਉਹ ਇਹ ਵਿਸ਼ਵਾਸ ਦਿਵਾਉਣਗੇ ਕਿ ਇਲਾਕੇ ਦੇ ਇਹਨਾਂ ਕਾਤਲਾਂ ਦੇ ਲਈ ਉਹ ਫਾਹਾ ਤਿਆਰ ਕਰਨਗੇ ਕਿ ਨਹੀਂ?
ਮੇਰਾ ਨਾਮ ਗੁਰਜਿੰਦਰ ਸਿੰਘ ਗੋਗੀ ਹੈ, ਸਾਬਕਾ ਸਰਪੰਚ ਪਿੰਡ ਰਾਏਪੁਰ ਬੇਟ।
ਕੀ ਗੱਲਬਾਤ ਹੋਈ ਹੈ?
ਇਹ ਸੀਗੇ ਤਿੰਨ, ਦੋ ਭਾਈ ਸੀਗੇ, ਮੁੰਡਾ ਇੱਕ ਇਹਨਾਂ ਦੀ ਭੈਣ ਸੀ। ਛੋਟੇ ਹੁੰਦੇ ਨੇ ਇਹਨਾਂ ਦੀ ਮਾਂ ਮਰ ਗਈ ਸੀਗੀ, ਛੋਟੇ ਛੋਟੇ ਸੀਗੇ ਇਹ। ਉਦੋਂ ਬਾਅਦ ਨਾਨਕੇ ਰਹੇ ਕਈ ਸਾਲ ਤੇ ਇਹ ਇਹਨਾਂ ਦਾ ਪਿਓ ਉੱਥੋਂ ਲੈ ਆਇਆ ਇਹਨਾਂ ਨੂੰ 7-8 ਸਾਲ ਪਹਿਲਾਂ, 10 ਸਾਲ ਪਹਿਲਾਂ। ਉਦੋਂ ਬਾਅਦ ਆ ਕੇ ਤੇ ਨਸ਼ੇ ਨੁਸ਼ਿਆਂ 'ਚ ਲੱਗ ਗਏ। 6 ਮਹੀਨੇ ਪਹਿਲਾਂ ਇਹਦਾ ਦੂਜਾ ਭਾਈ ਵੱਡਾ ਮਰ ਗਿਆ। ਉਹ ਵੀ ਕਦੇ ਐਕਸੀਡੈਂਟ ਹੋ ਗਿਆ, ਸ਼ਰਾਬੀ ਸ਼ਰੂਬੀ ਹੋਇਆ ਸੀ, ਰੋਡ ਤੇ ਤੁਰਿਆ ਜਾਂਦੇ ਗੱਡੀ ਨੇ ਚੱਕ ਕੇ ਮਾਰਿਆ। ਇਹ ਰਾਤ ਇੱਥੇ ਜਿਹਦੇ ਨਾਲ ਕੰਮ ਕਰਦਾ, ਉਹ ਤੋਂ ਪੈਸੇ ਪੂਸੇ ਲੈ ਕੇ ਗਿਆ 1000 ਰੁਪਈਆ। ਰਾਤ ਸਵੇਰੇ ਹੁਣ ਆ ਕੇ ਦੇਖਿਆ ਵੀ ਮਰਿਆ ਪਿਆ।
ਕੀ ਨਾਮ ਹੈ ਜੀ?
ਇਹਨੂੰ ਨੀਲਾ ਕਹਿੰਦੇ ਆ ਜੀ।
ਅੱਛਾ ਜੀ।
ਹਾਂਜੀ, ਊਂ ਤਾਂ ਇਹਦਾ ਪਿਓ ਦਾ ਨਾਮ ਹੈਗਾ ਦੇਸਰਾਜ।
ਅੱਛਾ ਜੀ।
ਹਾਂਜੀ।
ਇਹ ਪਹਿਲਾਂ ਤੋਂ ਨਸ਼ੇ ਕਰਦਾ ਸੀ ਜਾਂ ਕਿਸ ਤਰ੍ਹਾਂ?
ਇਹ ਹੁਣ ਕਈ ਸਾਲਾਂ ਤੋਂ ਹੀ ਕਰਦਾ ਜੀ।
ਅੱਛਾ ਜੀ।
ਹੂੰ।
ਇਹ ਸਰਪੰਚ ਸਾਹਿਬ, ਨਸ਼ਾ ਪਿੰਡ ਦੇ ਵਿੱਚ ਕਿੰਨਾ ਕੁ ਵਿਕਦਾ ਤੁਸੀਂ ਵੀ ਰਹੇ?
ਮਾੜਾ। ਪਤਾ ਨਹੀਂ ਜੀ ਲਿਆਉਂਦੇ ਕਿੱਥੇ ਨੇ, ਹੁਣ ਸਾਨੂੰ ਇਹ ਤਾਂ ਨਹੀਂ ਸਮਝ ਆਈ ਵਿਕਦਾ ਕਿੱਥੇ ਆ।
ਅੱਛਾ ਜੀ।
ਹੈਗੇ ਨੇ ਪੰਜ ਚਾਰ ਮੁੰਡੇ ਜਿਹੜੇ ਕਰਦੇ ਆ।
ਤੇ ਕਿੰਨੇ ਕੁ ਜਾਣੇ ਇਹ ਕਦੋਂ ਕਿੰਨੇ ਵਜੇ ਪਤਾ ਲੱਗਿਆ ਇਹਦਾ ਡੈਥ ਹੋਈ?
ਇਹ ਸਾਨੂੰ ਤਾਂ ਸਵੇਰੇ ਹੀ ਪਤਾ ਲੱਗਿਆ ਜੀ।
ਅੱਛਾ ਜੀ। ਕੀ ਕੰਮ ਕਰਦਾ ਸੀ ਜੀ?
ਹਾਂ, ਦਿਨ ਚੜ੍ਹੇ। ਇਹ ਲੇਬਰ ਦਾ ਹੀ ਕੰਮ ਕਰਦਾ ਜੀ, ਮਿਸਤਰੀਆਂ ਨਾਲ ਜਾਂਦਾ ਜੀ, ਠੇਕੇਦਾਰਾਂ ਨਾਲ।
ਅੱਛਾ ਜੀ। ਤੇ ਇਹਦਾ ਪਿਤਾ?
ਪਿਤਾ ਵੀ ਇੱਥੇ ਵਿਹਲੇ ਹੀ ਫਿਰੀ ਜਾਂਦਾ, ਉਹ ਤਾਂ ਕੁਛ ਨਹੀਂ ਕਰਦਾ।
ਇਹਨਾਂ ਦਾ ਘਰ ਬਾਹਰ ਕਿੰਨਾ ਕੁ ਜੀ?
ਆਹੀ ਕੁਛ ਆ ਜੀ ਸਾਹਮਣੇ ਤੁਹਾਡੇ ਦੇ।
ਘਰ ਆਹੀ ਇੱਕੋ ਕਮਰਾ ਜੀ?
ਆਹੀ ਕੋਈ ਕਮਰਾ ਜੀ।
ਅੱਛਾ, ਇਹਨਾਂ ਨੂੰ ਕੋਈ ਪਹਿਲਾਂ ਵੱਡਾ ਸੀ ਘਰ ਜਾਂ ਨਹੀਂ ਸੀ ਪਹਿਲਾਂ ਤੋਂ ਹੀ?
ਆਹੀ ਕੁਛ ਸੀਗਾ ਜੀ ਇਹਨਾਂ ਦੇ।
ਠੀਕ ਹੈ।
ਪਹਿਲਾਂ ਆਲੇ ਦੁਆਲੇ ਚਾਰ ਦੀਵਾਰੀ ਸੀਗੀ, ਉਹ ਵੀ ਇੱਟਾਂ ਜਿਹੀਆਂ ਢਾਹ ਕੇ ਵੇਚਤੀਆਂ।
ਅੱਛਾ ਜੀ, ਕੀ ਮੰਗ ਕਰਦੇ ਹੋ ਜੀ ਹੁਣ?
ਮੰਗ ਤਾਂ ਇਹੀ ਕਰਦੇ ਆ ਜੀ, ਇਹ ਸਰਕਾਰ ਕਹਿੰਦੀ ਤਾਂ ਬਹੁਤ ਕੁਛ ਆ ਵੀ ਚਿੱਟਾ ਬੰਦ ਕਰਤਾ, ਵੀ ਇਹ ਸਮਝ ਨਹੀਂ ਆਉਂਦੀ ਮਿਲਦਾ ਕਿੱਥੋਂ ਜੀ।
ਠੀਕ।
ਵੀ ਇਹ ਤਾਂ ਮਾੜਾ ਜਿਹਾ ਜ਼ੋਰ ਪਾ ਕੇ ਨੱਥ ਪਾਈ ਜਾਵੇ ਤੇ ਬਹੁਤ। ਪਿੱਛੇ ਸਾਡੇ ਇੱਕ ਮੁੰਡਾ ਪਹਿਲਾਂ ਮਰ ਗਿਆ, ਦੋ ਤਿੰਨ ਮੌਤਾਂ ਹੋ ਗਈਆਂ ਇਸੇ ਕਾਰਨ ਨਾਲ, ਚਿੱਟੇ ਨਾਲ ਜੀ।
ਇਹ ਜਿਹੜਾ ਹੁਣ ਤੁਹਾਡੇ ਇੱਥੇ ਇੱਕ ਪਿੰਡ ਦੱਸਿਆ ਜਾਂਦਾ ਨਾਲ ਰਾਜਧਾਨੀ ਵਜੋਂ ਜਾਣਿਆ ਜਾਂਦਾ।
ਚੌਂਤਾ ਜੀ।
ਹਾਂਜੀ।
ਉੱਥੇ ਹੀ ਬਹੁਤ ਨਸ਼ਾ।
ਪਤਾ ਨਹੀਂ ਜੇ ਜਾਂਦੇ ਕਿੱਥੇ ਨੇ, ਸਾਨੂੰ ਇਹ ਨਹੀਂ ਸਮਝ ਆਉਂਦੀ। 10 ਕੁ ਮਿੰਟ ਬਾਅਦ ਹੀ ਮੁੜ ਆਉਂਦੇ, ਐਨ ਦੂਏ ਲੋਟ ਹੁੰਦੇ ਆ, ਗਲਤਾਨ ਹੋਏ ਹੁੰਦੇ।
10 ਮਿੰਟਾਂ ਬਾਅਦ ਵੜ ਜਾਂਦੇ ਨੇ।
10 ਮਿੰਟਾਂ ਬਾਅਦ ਹੀ ਤਾਂ ਮੁੜਦੇ ਆ, ਦੂਏ ਲੋਟ ਹੋ ਜਾਂਦੇ।
ਠੀਕ।
ਜਾਂਦਿਆਂ ਦੇ ਹਾਲ ਹੋਰ ਹੁੰਦਾ, ਆਉਂਦਿਆਂ ਦਾ ਹੋਰ ਹੁੰਦਾ।
ਭਤੀਜਿਆਂ ਦੇ ਹੀ ਲੱਗਦਾ ਸੀ ਸਾਡੇ।
ਅੱਛਾ ਜੀ, ਕੀ ਗੱਲਬਾਤ ਹੋਈ?
ਬਸ ਨਸ਼ੇ ਕਰਕੇ ਹੀ, ਨਸ਼ਾ ਕਰਦਾ ਸੀ, ਨਸ਼ੇ ਕਰਕੇ ਇਹਦੀ ਡੈਥ ਹੋਈ ਹੈ।
ਕਿਹੜਾ ਨਸ਼ਾ ਕਰਿਆ ਜੀ?
ਨਸ਼ਾ ਹੀ ਚਿੱਟੇ ਦਾ ਹੀ ਕਰਦੇ ਆ, ਹੋਰ ਇੱਥੇ ਨਸ਼ਾ ਤਾਂ ਹੈ ਹੀ ਨਹੀਂ ਕੋਈ, ਚਿੱਟਾ ਹੀ ਚੱਲਦਾ।
ਅੱਛਾ ਜੀ।
ਹਾਂ।
ਕੀ ਨਾਮ ਕੀ ਇਹਦਾ?
ਇਹਦਾ ਨਾਂ ਅਸੀਂ ਤਾਂ ਨੀਲਾ ਨੀਲਾ ਹੀ ਕਹਿੰਦੇ ਆ, ਪੱਕਾ ਨਾਂ ਤੁਹਾਨੂੰ ਕੀ ਦੱਸਿਆ ਸੀ ਬਈ?
ਹਾਂ।
ਜਸਵੀਰ ਸਿੰਘ।
ਕਿੰਨੀ ਕੁ ਉਮਰ ਹੈ ਇਹਦੀ ਜੀ?
21-22 ਸਾਲ ਦੀ, 21-22 ਸਾਲ ਦੀ ਬਸ।
ਪਹਿਲਾਂ ਵੀ ਪਿੰਡ 'ਚ ਏਦਾਂ ਦੀ ਕੋਈ ਘਟਨਾ ਹੋਈ ਹੈ?
ਪਹਿਲਾਂ ਇਦਾਂ ਹੀ ਭਾਈ ਵੱਡਾ।
ਅੱਛਾ ਜੀ, ਉਹ ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ?
6-7 ਮਹੀਨੇ। ਅਸੀਂ ਮੰਗ ਕਰਦੇ ਇਹੀ ਵੀ ਇਹ ਨਸ਼ੇ ਨੂੰ ਨੱਥ ਪੈਣੀ ਚਾਹੀਦੀ ਹੈ, ਇਹਨੂੰ ਠੱਲ ਹੋਣਾ ਚਾਹੀਦਾ, ਨਸ਼ਾ ਖਤਮ ਹੋਣਾ ਚਾਹੀਦਾ ਪਿੰਡ 'ਚੋਂ। ਇਹ ਜਿਹੜੇ ਨੌਜਵਾਨ ਮਰ ਰਹੇ, ਇਹ ਕਿਉਂ ਮਰਨ?
ਸਰਕਾਰ ਤਾਂ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਜੀ ਨਸ਼ਾ ਖਤਮ ਹੈ।
ਸਰਕਾਰ ਕਰਦੀ ਹੈ ਨਾ, ਸਰਕਾਰ ਦੇ ਦਾਅਵੇ ਝੂਠੇ ਆ।
ਹਾਂਜੀ, ਉਹ ਤਾਂ ਕਹਿੰਦੇ ਪ੍ਰਹਾਰ ਮਿਸ਼ਨ ਚਲਾਇਆ ਹੋਇਆ ਜੀ, ਦੂਜਾ ਚੱਲ ਪਿਆ ਸੀ।
ਹਾਂ, ਕੋਈ ਪਰਮਾਰ ਮਿਸ਼ਨ ਨਹੀਂ ਇੱਥੇ, ਕੋਈ ਸਾਡੇ ਕੋਲ ਆਇਆ ਨਹੀਂ, ਕੋਈ ਸਾਡੇ ਪਿੰਡ 'ਚ ਕਦੇ ਕਦੇ ਨਹੀਂ ਆਇਆ।
ਕਿਸੇ ਬੰਦੇ ਨੇ ਆ ਕੇ ਇੱਥੇ ਪੁੱਛਿਆ ਨਹੀਂ ਹੈਗਾ ਜੀ ਵੀ ਕੋਈ ਨਸ਼ਾ ਕੀ ਗੱਲ ਆ ਕੀ।
ਨਸ਼ਾ ਕਿੱਥੋਂ ਕੁ ਆਉਂਦਾ, ਕੁਛ ਪਤਾ ਲੱਗਦਾ ਕਿੱਥੇ ਕੁ ਵਿਕ ਰਿਹਾ ਆਲੇ ਦੁਆਲੇ ਕੋਈ ਪਿੰਡ?
ਨਸ਼ੇ ਦਾ ਹੁਣ ਕੀ ਪਤਾ ਲੱਗਦਾ ਜੀ, ਆਲੇ ਦੁਆਲੇ ਤਾਂ ਆਹੀ ਹੋ ਜਾਂਦਾ, ਚੌਂਤੇ ਤੋਂ ਚੌਂਤੇ ਤੋਂ, ਬਸ ਆਹੀ ਚੱਲਦਾ ਕੰਮ।
ਜਦ ਹੀ ਪਤਾ ਲੱਗਦਾ ਜਦ ਇੱਥੇ ਗਿਰਦੇ ਢਹਿੰਦੇ ਆਉਂਦੇ ਨੇ ਬਸ।
ਹੁਣ ਚੌਂਤੇ ਅਸੀਂ ਕਿਹੜਾ ਜਾਂਦੇ ਆ ਜੀ, ਅਸੀਂ ਕਿਹੜਾ ਨਸ਼ਾ ਕਰਦੇ ਆ, ਸਾਨੂੰ ਇਸ ਗੱਲ ਦਾ ਕੀ ਪਤਾ ਵੀ ਕਿੱਥੋਂ ਲਿਆਉਂਦੇ ਆ, ਕਿੱਥੋਂ ਨਹੀਂ ਲਿਆਉਂਦੇ।
ਚੌਂਤੇ ਤੋਂ। ਹਾਂਜੀ। ਕੀ ਨਾਮ ਹੈ ਜੀ?
ਦਲਜੀਤ ਸਿੰਘ ਆ ਜੀ, ਰਾਏਪੁਰ ਬੇਟ ਜੀ।
ਪਿੰਡ ਕੀ ਲੱਗਦਾ ਸੀ ਮੇਰੇ ਤੇ?
ਲੱਗਦਾ ਸਾਡੇ ਤਾਂ ਗੁਆਂਢੀ ਹੋਈ ਆ ਇਹ।
ਅੱਛਾ ਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਤਾਂ ਆਹ ਨਸ਼ੇ ਦੀ ਡੋਜ਼ ਨਾਲ ਹੀ ਮਰਿਆ ਇਹ।
ਅੱਛਾ ਜੀ, ਕਾਹਦਾ ਨਸ਼ਾ ਕੀਤਾ ਹੈ ਜੀ?
ਹਾਂ, ਨਸ਼ਾ ਤਾਂ ਆਹੀ ਚਿੱਟਾ ਚੁੱਟਾ ਕਹਿੰਦੇ ਨੇ ਵੀ ਕਰਿਆ ਹੋਇਆ ਨਸ਼ਾ।
ਇਹ ਤਾਂ ਕਹਿ ਰਹੇ ਜੀ, ਸਰਕਾਰ ਤਾਂ ਕਹਿ ਰਹੀ ਬੰਦ ਹੋ ਗਿਆ ਜੀ।
ਬੰਦ ਤਾਂ ਹੁਣ ਇੱਥੇ ਆ ਕੇ ਕਿਸੇ ਨੇ ਪੁੱਛਿਆ ਹੀ ਨਹੀਂ ਕਦੇ, ਸਾਨੂੰ ਤਾਂ ਇਹੀ ਪਤਾ ਲੱਗਦਾ ਵੀ ਆਹ ਪਿਆ ਰਹਿ ਗਿਆ ਬਸ।
ਤਾਂ ਮਿਸ਼ਨ ਪ੍ਰਹਾਰ 2 ਵੀ ਚੱਲਿਆ ਹੁਣ, ਜਿਹਦੇ ਵਿੱਚ ਕਿਹਾ ਵੀ ਨਸ਼ੇ ਦੇ ਵੱਡੇ ਸੌਦਾਗਰਾਂ ਨੂੰ ਨੱਥ ਪਾਈ ਗਈ ਹੈ ਜੀ।
ਸਦਾਗਰਾਂ ਨੂੰ ਨੱਥ ਪਾਈ ਹੁਣ ਤੁਹਾਡੇ ਸਾਹਮਣੇ ਦੀਂਹਦੀ ਵਾ ਵੀ ਕਿਹਦੇ ਪਾਈ ਹੋਈ ਹੈ ਨੱਥ।
ਕੀ ਸਰਕਾਰ ਦੇ ਦਾਅਵੇ ਫਿਰ ਲੱਗਦਾ ਨਹੀਂ ਵੀ?
ਵੀ ਸਾਨੂੰ ਤਾਂ ਇੱਕ ਨਹੀਂ ਲੱਗਦਾ ਜੀ, ਜਾਂ ਸਾਡੇ ਪਿੰਡ ਦੇ ਵਿੱਚ ਨਹੀਂ ਕੋਈ ਠੱਲ ਪੈਂਦੀ ਹੈਗੀ।
ਪਹਿਲਾਂ ਵੀ ਮੌਤ ਹੋਈ ਹੈ ਕੋਈ?
ਪਹਿਲਾਂ ਇਹਦਾ ਹੀ ਭਾਈ ਮਰਿਆ ਜੀ।
ਅੱਛਾ ਜੀ, ਠੀਕ। ਕੀ ਮੰਗ ਕਰਦੇ ਹੋ?
ਆਹ ਘਰ ਖਾਲੀ ਹੋਇਆ, ਘਰ ਖਾਲੀ ਹੋਇਆ ਹੋਇਆ ਦੇਖ ਲਓ, ਆਹ ਪਿਓ ਵੀ ਇਹਦਾ ਨਾਲ ਹੀ ਪਿਆ ਇੱਥੇ ਕੋਲੇ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਆ ਵੀ ਇਹ ਨੱਥ ਪੈਣੀ ਚਾਹੀਦੀ ਹੈ ਇਹਨੂੰ।
ਕੀ ਨਾਮ ਹੈ ਜੀ?
ਨਾਮ ਹੈ ਮੇਰਾ ਨਾਮ ਜੀ ਕਰਮਜੀਤ ਸਿੰਘ, ਪਿੰਡ ਰਾਏਪੁਰ ਬੇਟ ਜੀ।
ਪਿੰਡ? ਕੀ ਲੱਗਦਾ ਸੀ ਜਿਹੜਾ ਮ੍ਰਿਤਕ ਤੁਹਾਡਾ?
ਇਹ ਸਾਡੇ ਚਾਚੇ ਦਾ ਹੀ ਲੜਕਾ ਜੀ।
ਕੀ ਨਾਮ ਸੀ ਉਹਦਾ?
ਇਹਦਾ ਨਾਮ ਸੀਗਾ ਜਸਵੀਰ ਸਿੰਘ ਨੀਲਾ।
ਕੀ ਗੱਲਬਾਤ ਹੋਈ?
ਇਹ ਨਸ਼ੇ ਦੀ ਓਵਰਡੋਜ਼ ਨਾਲ ਮਰਿਆ ਜੀ।
ਅੱਛਾ ਜੀ, ਪਹਿਲਾਂ ਵੀ ਨਸ਼ੇ ਕਰਦਾ ਸੀ ਕੋਈ?
ਹਾਂਜੀ ਹਾਂਜੀ ਹਾਂਜੀ।
ਕੀ ਕੰਮ ਕਾਰ ਕਰਦਾ ਸੀ?
ਇਹ ਬਸ ਮਿਸਤਰੀਆਂ ਨਾਲ ਦਿਹਾੜੀ ਦੂੜੀ ਜਾਂਦਾ ਜੀ।
ਵਿਆਹਿਆ ਹੋਇਆ ਸੀ ਜੀ?
ਨਾ ਜੀ।
ਕਿੰਨੀ ਉਮਰ ਸੀਗੀ?
ਇਹਦੀ ਉਮਰ ਹੈਗੀ ਆ 21-22 ਸਾਲ ਜੀ।
ਅੱਛਾ ਜੀ, ਪਰਿਵਾਰ 'ਚ ਹੋਰ ਕੌਣ ਕੌਣ ਇਹਨਾਂ ਦੇ?
ਦੋਨੇ ਹੀ ਪਿਓ ਪੁੱਤ ਰਹਿੰਦੇ ਜੀ।
ਅੱਛਾ ਜੀ, ਮਾਤਾ ਇਹਨਾਂ ਦੇ ਇਹਦੇ?
ਹਾਂਜੀ, ਉਹਨਾਂ ਦੀ ਪਹਿਲਾਂ ਡੈਥ ਹੋਈ ਹੋਈ ਹੈ ਜੀ।
ਅੱਛਾ, ਕੋਈ ਹੋਰ ਭੈਣ ਭਾਈ?
ਭੈਣ ਹੈਗੀ ਆ ਜੀ, ਉਹ ਵਿਆਹੀ ਹੋਈ ਆ ਪਰ। ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਕੀ ਮੰਗ ਕਰਦੇ ਹੋ ਜੀ?
ਬਸ ਜੀ, ਨਸ਼ਾ ਬੰਦ ਹੋਣਾ ਚਾਹੀਦਾ ਜੀ।
ਅੱਛਾ ਜੀ, ਇਹਨਾਂ ਦਾ ਹੁਣ ਸੰਸਕਾਰ?
ਹਾਂਜੀ। ਸੰਸਕਾਰ ਪਿੰਡ ਵਾਲੇ ਰਲ ਮਿਲ ਕੇ ਕਰਨਗੇ ਜੀ।
ਮੈਂ ਲੰਬੜਦਾਰ ਹਾਂ ਜੀ ਪਿੰਡ ਦਾ, ਸਾਬਕਾ ਸਰਪੰਚ ਆ, ਮੇਰੀ ਮਿਸੀ ਸਰਪੰਚ ਆ ਇਸ ਟਾਈਮ ਜਿੱਦਾਂ।
ਹਾਂ ਹਾਂ।
ਕੀ ਗੱਲਬਾਤ ਹੋਈ?
ਗੱਲਬਾਤ ਤਾਂ ਕੁਛ ਨਹੀਂ ਜੀ, ਇਹ ਪਿੰਡ ਦਾ ਨੌਜਵਾਨ ਸੀਗਾ ਜੀ, ਇਹ ਨਸ਼ੇ ਨੁਸ਼ੇ ਕਰਦਾ ਸੀਗਾ। ਇਹਨੂੰ ਸਮਝਾਇਆ ਵੀ ਕਈ ਵਾਰ ਇਸ ਨੂੰ, ਮੇਰੇ ਕੋਲ ਤਾਂ ਡਰਦੇ ਹੀ ਭੱਜ ਜਾਂਦੇ ਨੇ ਇਹ, ਕਿਉਂਕਿ ਇਹਨਾਂ ਨੂੰ ਵੀ ਪਤਾ ਵੀ ਇਹਨੇ ਘੂਰਨਾ ਵਾ, ਸਾਨੂੰ ਸਮਝਾਉਣਾ ਵਾ, ਇਸ ਕਰਕੇ ਮੇਰੇ ਤਾਂ ਨੇੜੇ ਬਹੁਤ ਘੱਟ ਲੱਗਦੇ ਨੇ। ਤੇ ਇਹਨਾਂ ਨੂੰ ਸਮਝਾਈਦਾ ਵਾ ਵੀ ਭਾਈ ਤੁਸੀਂ ਨਾ ਇਸ ਸਿੱਧੇ ਰਾਹ ਪਾਓ। ਤੇ ਇਹਦੇ ਭਰਾ ਦੀ ਮੌਤ ਹੋਈ ਆ, ਹੋਰ ਵੀ ਇੱਕ ਦੋ ਮੁੰਡੇ ਨੌਜਵਾਨਾਂ ਦੀ ਸਾਡੇ ਮੌਤ ਹੋਈ ਆ ਇੱਥੇ।
ਪਹਿਲਾਂ ਵੀ ਮੌਤ ਹੋਈ ਹੈ ਜੀ ਕੋਈ ਕਿਸੇ ਦਾ? ਕੀ ਮੰਗ ਕਰਦੇ ਆ ਸਰਕਾਰ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਨਸ਼ੇ ਕਰਦੇ ਨੇ ਜਾਂ ਨਸ਼ੇ ਵੇਚਣ ਵਾਲੇ ਆਉਂਦੇ ਨੇ, ਗੋਲੀਆਂ ਨਸ਼ੇ ਹੁੰਦੇ ਨੇ ਜਿਹੜੇ, ਖਾਸ ਕਰਕੇ ਮੈਡੀਕਲ ਸਟੋਰਾਂ 'ਤੇ ਥੋੜ੍ਹਾ ਸਖਤਾਈ ਕੀਤੀ ਜਾਵੇ। ਇਹ ਵੀ ਇਹਨਾਂ ਤੋਂ ਗੋਲੀਆਂ ਲੈਂਦੇ ਨੇ ਤਾਂ ਹੀ ਉੱਥੇ ਲਾਉਂਦੇ ਨੇ।
ਬਸ ਸਰਕਾਰ ਤਾਂ ਕਹਿ ਰਹੀ ਹੈ ਵੀ ਨਸ਼ੇ ਬੰਦ ਕਰ ਦਿੱਤੇ ਗਏ ਨੇ, ਮਿਸ਼ਨ ਪ੍ਰਹਾਰ ਚਲਾਇਆ ਜਾ ਰਿਹਾ ਪੁਲਿਸ ਦੇ ਵੱਲੋਂ।
ਦੇਖੋ, ਸਰਕਾਰ ਤਾਂ ਚਲਾਉਂਦੀ ਆ ਜੀ, ਪੁਲਿਸ ਫੜਦੀ ਵੀ ਆ, ਪੁਲਿਸ ਆਪਣੇ ਨਾਲ ਹੀ ਦੱਸ ਦਿੰਦੀ ਆ ਪੁਲਿਸ ਇਹਨਾਂ ਨੂੰ ਵੀ ਆਪੇ ਭੱਜ ਜਾਂਦੇ ਨੇ ਗਾਹਾਂ ਮੂਹਰੇ। ਜਿਹੜੇ ਜਿਨ੍ਹਾਂ ਨੇ ਕੰਮ ਕਰਦੇ ਨੇ ਉਹ ਫੇਰ ਜ਼ਮਾਨਤਾਂ ਛੁੱਟੀ ਜਾਂਦੇ ਨੇ, ਉਹ ਆ ਕੇ ਫੇਰ ਲਾ ਜਾਂਦੇ। ਜਿਨ੍ਹਾਂ ਦੇ ਕੰਮ ਫੜਿਆ ਹੋਇਆ ਵਾ ਉਹ ਤਾਂ ਕਰੀ ਜਾਂਦੇ ਨੇ। ਕਿ
ਤੇ ਹਲਕਾ ਸਾਹਨੇਵਾਲ ਅਧੀਨ ਆ, ਮੁੱਖ ਮੰਤਰੀ ਜਿਹੜੇ ਆਪਣੇ ਮੰਤਰੀ ਸਾਹਿਬ ਨੇ ਹਰਦੀਪ ਮੁੰਡੀਆਂ, ਉਹਨਾਂ ਨਾਲ ਵੀ ਪਹੁੰਚ ਕੀਤੀ?
ਕੀਤੀ ਇਹ ਕਰਦੇ ਆ ਜੀ ਪਹੁੰਚ, ਜਦੋਂ ਕਹਿੰਦੇ ਆ ਜੀ ਉਹ ਤਾਂ ਬਹੁਤ ਕਹਿੰਦੇ ਨੇ, ਪਰ ਹੁਣ ਕਰੇ ਤਾਂ ਇਹੋ ਜਿਹੇ ਪਿੰਡ ਵਾਲੇ ਛੱਡਣਗੇ ਜਵਾਕਾਂ ਨੌਜਵਾਨ ਨੂੰ।
ਤੇ ਨਸ਼ਾ ਆਲੇ ਦੁਆਲੇ ਪਿੰਡਾਂ 'ਚ ਕਿਹੜੇ ਕਿਹੜੇ ਚੋਂ ਆ ਰਿਹਾ ਜਿਹੜਾ ਜ਼ਿਆਦਾ ਇਹ?
ਪਿੰਡਾਂ 'ਚ ਹੁਣ ਆਏ ਨੇ, ਚੌਂਤੇ ਦੇ ਨਾਂ ਬਾਹਲਾ ਵੱਜ ਰਿਹਾ ਜੀ ਇੱਥੇ ਤਾਂ, ਹੁਣ ਅਖਬਾਰਾਂ 'ਚ ਵੀ ਸੁਣੀਦਾ ਵਾ, ਉਹ ਆਮ ਵੀ ਬਾਹਲਾ ਉਧਰ ਵੱਜ ਰਿਹਾ।
ਤਾਂ ਰਾਜਧਾਨੀ ਵਜੋਂ ਜਾਣਿਆ ਜਾਂਦਾ।
ਹਾਂ, ਤੇ ਇਸ ਕਰਕੇ ਆ ਵੀ ਉਹ ਤਾਂ ਹੁਣ ਲੁਧਿਆਣਾ ਜ਼ਿਲ੍ਹੇ ਦਾ ਕਹਿੰਦੇ ਵੀ ਉਹੀ ਸਭ ਤੋਂ ਵੱਧ ਪਿੰਡ ਚੌਂਤੇ ਦਾ ਇੱਧਰ ਆ ਰਿਹਾ। ਹੁਣ ਅਸੀਂ ਤਾਂ ਅਜੇ ਤੱਕ ਦੇਖਿਆ ਵੀ ਨਹੀਂ, ਸ਼ਕਲ ਵੀ ਨਹੀਂ ਦੇਖੀ ਕਿਹੜਾ ਚਿੱਟਾ ਹੁੰਦਾ, ਕੀ ਕਰਦੇ ਨੇ, ਕਿਹੜੇ ਪੀਂਦੇ ਨੇ। ਤੇ ਅਸੀਂ ਤਾਂ ਇਹਨਾਂ ਨੂੰ ਇਹ ਸੁਝਾਅ ਦਿੰਦੇ ਜਵਾਕਾਂ ਨੌਜਵਾਨਾਂ ਨੂੰ ਵੀ ਭਾਈ ਤੁਸੀਂ ਬਸ ਚੰਗੇ ਰਾਹ ਪਾਓ।
ਹੁਣ ਇਹ ਘਰ ਬਰਬਾਦ ਹੋ ਗਿਆ, ਦੋ ਭਰਾ ਜਿਹੜੇ ਨਸ਼ੇ ਦੇ ਨਾਲ ਭੇਂਟ ਚੜੇ ਗਏ ਨੇ ਪਹਿਲਾਂ ਵੀ ਆ, ਜਿਹੜਾ ਬਾਪ ਵੀ ਆ ਉਹ ਵੀ ਨਸ਼ੇ ਦੀ ਲਤ ਦੇ ਵਿੱਚ ਪਿਆ ਇਸ ਟਾਈਮ।
ਬਾਪ ਤਾਂ ਜੀ ਹੁਣ ਪਿਆ ਹੀ ਆ, ਤੁਸੀਂ ਦੇਖ ਹੀ ਰਹੇ ਹੋ ਉਹਦਾ ਹੁਣ। ਅੱਛਾ, ਮੈਂ ਹੁਣ ਉੱਥੋਂ ਆਇਆ ਸੀ, ਇਸ ਦਾਦੀ ਕਹਿੰਦਾ ਪਿੰਡ ਵਾਲੇ ਸ਼ਰਾਬ ਪੀ ਪਿਆ, ਸਵੇਰੇ ਤੜਕੇ 2 ਵਜੇ ਦੀ ਡੈਥ ਹੋਈ ਹੋਈ ਆ, ਜਾ ਕੇ ਦਾਰੂ ਪੀ ਗਿਆ, ਲੈ ਕੇ ਫੇਰ ਪੀ ਪਿਆ ਵਾ। ਤੇ
ਸਰਪੰਚ ਸਾਹਿਬ, ਤੁਸੀਂ ਵੀ ਇੱਕ ਲੰਬੜਦਾਰ ਵੀ ਨਾਲ ਹੋਰ ਪਿੰਡ ਵਾਸੀ ਵੀ ਇੱਥੇ ਮੌਜੂਦ ਨੇ, ਕੋਈ ਹੁਣ ਕੋਈ ਫੈਸਲਾ ਲਵੋਗੇ ਜਾਂ ਅੱਗੇ ਕੋਈ ਹੋਰ ਘਰ ਉੱਜੜਨ ਦੀ ਵੇਟ ਕਰੋਗੇ?
ਨਹੀਂ, ਅਸੀਂ ਹੁਣੇ ਪਿੰਡ ਦੇ ਵਿੱਚ ਅਸੀਂ ਗ੍ਰਾਮ ਸਭਾ ਸੱਦ ਰਹੇ ਹਾਂ ਸਾਰੇ। ਕੱਲ੍ਹ ਤੋਂ ਅਸੀਂ ਰੱਖ ਕੇ ਪ੍ਰੋਗਰਾਮ ਸਾਰੇ ਗੁਰਦੁਆਰੇ ਬੈਠ ਕੇ ਅਸੀਂ ਸਾਰਿਆਂ ਤੋਂ ਸਹੁੰ ਖਵਾਵਾਂਗੇ ਵੀ ਜਿਹੜਾ ਬੰਦਾ ਇਹ ਨਸ਼ੇ ਕਰਦੇ ਆ ਮੁੰਡੇ ਸਾਫ਼ ਖਾ ਜਿਹੜੇ, ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਉਹਨਾਂ ਨੂੰ ਕਿਸੇ ਵੀ ਲਾਈਏ ਕੈਂਪ ਲਾ ਕੇ ਲਾਈ ਛੜਾਈਏ ਅਸੀਂ, ਚਾਹੇ ਕੁਛ ਕਰੀਏ ਅਸੀਂ ਉਹਨਾਂ ਦੀ ਉੱਦਾਂ ਹੀ ਮਦਦ।
ਤੁਸੀਂ ਆਪਣੇ ਪੱਧਰ ਤੇ ਬਹੁਤ ਕੁਝ ਕਰ ਸਕਦੇ ਹੋ ਸਰਪੰਚ, ਲੋਕਾਂ ਦਾ ਸਾਥ ਚਾਹੀਦਾ ਤੁਹਾਨੂੰ, ਪੰਚਾਇਤ ਮੈਂਬਰਾਂ ਦਾ ਚਾਹੀਦਾ, ਤਾਂ ਪੰਚਾਇਤ ਮੈਂਬਰ ਦੇ ਨਹੀਂ ਰਹੇ ਜਾਂ ਲੋਕ ਨਹੀਂ ਦੇ ਰਹੇ,
ਹਾਂ, ਨਹੀਂ ਦੇਰ ਨਹੀਂ, ਸਾਰਾ ਪਿੰਡ ਦੇ ਰਿਹਾ ਸਾਡਾ ਸਾਥ, ਕੋਈ ਐਸੀ ਗੱਲ ਨਹੀਂ ਸਾਡੇ ਪਿੰਡ।
ਤਾਂ ਫਿਰ ਇਦਾਂ ਦੀ ਮੌਤ ਨਹੀਂ ਹੋਣੀ ਚਾਹੀਦੀ ਸਰਪੰਚ ਸਾਹਿਬ।
ਪਰ ਹੁਣ ਕਰੀਏ ਕੀ, ਹੁਣ ਇਹ ਤਾਂ ਹੁਣ ਨਸ਼ਾ ਜਿਹੜੇ ਕਰਦੇ ਨੇ ਮੁੰਡੇ, ਇਹ ਹੁਣ ਹਟਦੇ ਨਹੀਂ ਹੈਗੇ। ਇਹਨਾਂ ਨੂੰ ਬਹੁਤ ਸਮਝਾਈਦਾ ਜੀ ਤੇ ਇਹਨਾਂ ਨੂੰ ਹੁਣੇ ਸਾਡਾ ਸਹਿਯੋਗ ਦੇਣ ਇਹ ਮੁੰਡੇ ਸਾਨੂੰ, ਇਸੇ ਕਰਦੇ ਇਹਨਾਂ ਨੂੰ। ਇੱਕ ਤਾਂ ਪਿੰਡ 'ਚ ਅਸੀਂ ਸਾਰੇ ਪਿੰਡ 'ਚ ਇਹਨਾਂ ਨੇ ਆਏ ਸੀ ਮੰਤਰੀ ਭੇਜੇ ਸੀ ਬੰਦੇ, ਅਸੀਂ ਪਿੰਡ ਦੇ ਵਿੱਚ ਗੇੜਾ ਵੀ ਲਾਇਆ, ਸਾਰਿਆਂ ਨੇ ਕੀਤਾ ਵਾ, ਪਰ ਇਹ ਲੋਕ ਹੁਣ ਕਰਦੇ ਨੇ ਹੁਣ ਜਿਹੜੇ।
ਠੀਕ
ਹਾਂ, ਸਾਡੇ ਤਾਂ ਹੱਥ ਜੋੜ ਕੇ ਬੇਨਤੀ ਆ ਭਾਈ ਇਹਨਾਂ ਨੂੰ ਮੁੰਡਿਆਂ ਨੂੰ ਵੀ ਸਿੱਧੇ ਰਾਹ ਪਾਓ। ਹੁਣ ਮੁੰਡਿਆਂ ਕਈ ਸਾਡੇ ਮੁੰਡੇ ਨਵੇਂ ਉੱਠੇ ਨੇ, ਨੌਜਵਾਨ ਮੁੰਡੇ ਨੇ ਅੰਮ੍ਰਿਤ ਛਕੇ ਨੇ ਇਹਨਾਂ ਨੇ, ਬੜਾ ਵਧੀਆ ਲੱਗਦਾ, ਬੜਾ ਮਨ ਖੁਸ਼ ਹੁੰਦਾ ਇਹਨਾਂ ਨੂੰ ਦੇਖ ਕੇ ਵੀ ਸਾਡੇ ਪਿੰਡ ਦੀ ਇੱਕ ਨੌਜਵਾਨ ਪੀੜ੍ਹੀ ਉੱਠੀ ਆ, ਚੰਗੇ ਰਾਹ ਪਏ ਨੇ।
ਠੀਕ ਠੀਕ।